ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬੱਜੋਆਣਾ, ਜ਼ਿਲ੍ਹਾ ਬਠਿੰਡਾ, ਕਿਉਂਕਿ ਇਸ ਏਰੀਏ ਦੇ ਜੇ ਗੱਲਬਾਤ ਕਰ ਲਈਏ, ਪਸ਼ੂ ਕਹਿੰਦੇ ਵੀ ਦੁੱਧ ਦੇ ਮਾਮਲੇ 'ਚ ਖਰੇ ਪਾਏ ਜਾਂਦੇ ਨੇ। ਜਿਵੇਂ ਰਾਮਪੁਰਾ ਫੂਲ ਏਰੀਆ ਹੋ ਗਿਆ, ਬਠਿੰਡਾ ਏਰੀਆ ਹੋ ਗਿਆ, ਜਾਨਵਰ ਟੌਪ ਕੁਆਲਿਟੀ ਦੇ ਪਾਏ ਜਾਂਦੇ ਨੇ। ਤੇ ਝੋਟੀ ਇੱਕ ਦਿਖਾਵਾਂਗੇ, ਪਹੁੰਚੇ ਆ ਘਰੇਲੂ ਸੱਜਣਾ ਕੋਲੇ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਤਾਜੀ ਸੂਈ ਆ। ਨਾਲ ਇਹਦੇ ਜੇ ਗੱਲ ਕਰ ਲਈਏ, gopi one ਦਾ ਹੈਗਾ ਸੱਜਣੋ ਮੇਲ ਕਾਫ। ਤੇ ਬਾਕੀ ਗੱਲਬਾਤ ਬਾਈ ਹੋਰਾਂ ਨਾਲ ਕਰਾ ਦਿੰਦੇ ਆ, ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛ ਲਾਂਗੇ। ਹੋਰ ਜੀ ਕੀ ਹਾਲ ਹੈ? ਚੜ੍ਹਦੀ ਕਲਾ। ਹਾਂ, ਆਪਣਾ ਨਾਮ ਦੱਸ ਦਿਓ ਜੀ।
ਨਾਮ ਆਪਣਾ ਗੁਰਮੇਲ ਸਿੰਘ।
ਆਪਣਾ ਕੀ ਨਾਮ ਹੈ ਬਾਈ?
ਅਮਰਿੰਦਰ ਸਿੰਘ ਜੀ।
ਨਾਮ ਗੁਰਮੇਲ ਸਿੰਘ, ਪਿੰਡ ਬੱਜੋਆਣਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ। ਠੀਕ ਹੈ ਗੱਲ। ਸੂਆ ਬਾਈ ਕਿਹੜਾ ਇਹਦਾ?
ਇਹ ਬਾਈ
ਸੂਆ ਤੀਜਾ ਜੀ।
ਸੂਆ ਤੀਜਾ, ਸੂਈ ਕਦੋਂ ਆ?
ਸੂਈ ਪਰਸੋਂ ਸੂਈ ਆ ਰਾਤ ਨੂੰ।
ਪਰਸੋਂ ਰਾਤ ਨੂੰ। ਜੇਰ ਜੱਪਾ ਡਨ?
ਹਾਂਜੀ।
ਤੇ ਦੁੱਧ ਦਾ ਕੀ ਰਿਕਾਰਡ ਹੈ ਦੂਜੇ ਸੂਏ ਦਾ?
ਦੂਜੇ ਸੂਏ ਨੇ 17 ਕਿਲੋ ਦੇ ਨੇੜੇ ਤੇੜੇ ਦੁੱਧ ਦਿੱਤਾ।
17 ਦੇ ਨੇੜ ਤੇੜ ਦੂਜੇ ਸੂਏ ਦੁੱਧ ਇਹਨੇ ਪਾਇਆ। ਤੇ ਦੁੱਧ ਜੇ ਗੱਲ ਕਰ ਲਈਏ ਬਾਈ, ਕਿੰਨਾ ਕੁ ਲੰਮਾ ਸਮਾਂ ਪਿਆਉਂਦੀ ਆ?
ਪੂਰਾ ਲੰਮਾ ਸਮਾਂ ਪਿਆਉਂਦੀ ਆ ਜੀ।
ਜਿੱਦਾਂ ਕਈ ਕਈ ਪਸ਼ੂ ਤਾਂ ਆਪਾਂ ਲਾ ਲਈਏ ਵੀ ਪਹਿਲਾਂ ਹੀ ਹਟ ਜਾਂਦੇ ਆ।
3 ਕੁ ਮਹੀਨੇ ਧੱਕੇ ਨਾਲ ਹੀ ਛੱਡਦੇ ਆ।
ਠੀਕ ਹੈ ਗੱਲ। ਤੇ ਇੱਕ ਗੱਲ ਦੱਸਦਾ ਨਾ, ਆਰਡਰ ਦੀ ਧੱਕ ਥੋੜੀ ਜਿਹੀ ਗਾਂਹ ਨੂੰ ਜ਼ਰੂਰ ਰੱਖਦੀ ਆ। ਚਬਾਈ ਦੀ ਕਿਵੇਂ ਆ?
ਚਵਾਈ ਦੀ ਪੋਲੀ ਆ ਜੀ ਪੂਰੀ।
100 ਦੀ 100?
ਹਾਂਜੀ।
ਤੋਰੇਗਾ ਖੋਲ ਕੇ?
ਅਗਾੜੀ ਵੱਧ ਆ ਜੀ, 4 ਕਿਲੋ ਦੀ ਅਗਾੜੀ ਜੀ।
4 ਕਿਲੋ ਦੀ ਗਾੜੀ।
ਹਾਂਜੀ।
ਆ ਤੋਰ ਖੋਲ ਕੇ। ਲੈ ਪੰਮਿਆ, ਫਿਰ ਉਰਲੇ ਬੰਨੇ ਹੋ ਕੇ ਦਿਖਾ ਦੇ ਮਾੜਾ ਜਿਹਾ। ਇਹ ਮੰਡੇਰਾਂ ਵਾਲਾ ਪੰਮਾ ਪਹੁੰਚਿਆ ਹੋਇਆ ਡਿਊਟੀ ਤੇ ਅੱਜ ਮੇਰੇ ਨਾਲ। ਆ ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤੇ ਆਰਡਰ ਕੁਆਲਿਟੀ, ਕਿਉਂਕਿ ਜਗ੍ਹਾ ਦਾ ਆਭਾਸ ਹੈ। ਬਾਹਰ ਤੋਰ ਕੇ ਕਲਿੱਪਾਂ ਲਾਵਾਂਗੇ, ਇੱਕ ਦੋ ਕਲਿੱਪਾਂ ਮੈਂ ਚਲਾ ਦੂੰਗਾ। ਬਾਕੀ ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਥਣ ਦਾ ਸਾਈਜ਼ ਬਹੁਤ ਸੋਹਣਾ ਝੋਟੀ ਦਾ, ਤੇ ਕੱਦ ਵਿੱਡ ਵੀ ਪੂਰਾ ਡਬਲ ਆ। ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ। ਜਿਵੇਂ ਆਪਾਂ ਕਹਿ ਲਈਏ ਨਾ ਵੀ ਰੇਲ ਦਾ ਡੱਬਾ ਹੁੰਦਾ, ਰੇਲ ਦੇ ਡੱਬੇ ਵਾਲਾ ਸਿਸਟਮ ਹੀ ਆ। ਕੰਮ ਹੈ ਨਹੀਂ ਵਪਾਰ ਦਾ, ਹੈਗੇ ਨੇ ਸੱਜਣ ਘਰੇਲੂ। ਕਿਤੇ ਇੱਥੇ ਇੱਥੇ ਰੋਕ ਲਾ। ਕਿਤੇ ਤੁਸੀਂ ਫੁਲਕਾਰੀ ਫੁਲਕੂਰੀ ਦੇਖ ਕੇ ਸਮਝ ਲਓ ਵੀ ਕੰਮ ਵਪਾਰ ਦਾ, ਕਿਉਂਕਿ ਜੇ ਗੱਲ ਕਰ ਲਈਏ ਚੋਬਰ ਨੂੰ ਜਾਨਵਰਾਂ ਦਾ ਸ਼ੌਂਕ ਆ, ਕਹਿਣ ਦਾ ਭਾਵ ਸ਼ੌਂਕ ਹੈ। ਸ਼ੌਂਕ ਦਾ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਦਾ ਹੁੰਦਾ ਵੀ ਸ਼ੌਂਕ ਦਾ ਸੱਜਣੋ ਮੁੱਲ ਕੋਈ ਨਹੀਂ ਹੁੰਦਾ ਸ਼ੌਂਕ ਦਾ। ਮਾਰ ਦੇ ਪੰਮੇ ਝੋਟੀ ਤੇ ਮਾਰ ਦੇ ਕੈਮਰਾ, ਲੰਬਾਈ ਦਿਖਾ ਦੇ, ਥਣ ਦਾ ਸਾਈਜ਼ ਦਿਖਾ ਦੇ, ਹਰੇਕ ਪੱਖ ਤੋਂ ਤਸੱਲੀ ਕਰਾ ਦੇ ਦੇਖਣ ਵਾਲੇ ਭਰਾਵਾਂ ਨੂੰ। ਬੋਚ ਕੇ ਬੋਚ ਕੇ ਰੋਕ ਲਾ, ਕੋਈ ਗੱਲ ਨਹੀਂ, ਬੱਚੇ ਦੇ ਰੋਕ ਲਾ, ਪਰੇਸ਼ਾਨ ਨਾ ਕਰ। ਸੂਆ ਤੀਜਾ ਤੇ ਦੂਜੇ ਸੂਏ ਦਾ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ ਇਹਨੇ ਪਾਇਆ 17 ਦੇ ਏੜ ਗੇੜ। ਤੇ ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ, ਕੱਦ ਕਾਠ ਬਹੁਤ ਸੋਹਣਾ ਰੱਖਦੀ ਆ। ਆਰਡਰ ਦੀ ਧੱਕ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਬਾਈ ਧੱਕ ਥੋੜੀ ਜਿਹੀ ਅੰਦਰ ਨੂੰ ਰੱਖਦੀ ਆ ਨਾ।
ਹਾਂਜੀ, ਅਗਾੜੀ ਉਹ ਆ ਨਾ।
ਅਗਾੜੀ ਕਿੰਨੇ ਕਿਲੋ ਦੱਸਿਆ?
4 ਕਿਲੋ ਦੀ ਅਗਾੜੀ।
4 ਦੀ, 4 ਕਿਲੋ ਖਾਸਾ ਹੁੰਦਾ।
ਨਹੀਂ, ਸੱਚ ਚੋਇਆ ਮੈਂ।
ਦੇਖ ਲਾ।
ਹਾਂ।
ਹੈ?
ਮੈਂ ਆਪ ਚੋਣਾ।
ਚੋਣਾ ਤੂੰ?
ਹਾਂ।
ਸ਼ੌਂਕ ਪੂਰਾ ਜਾਨਵਰਾਂ ਦਾ ਆ। ਇਹਨੂੰ ਬੰਦ ਝੋਟੀ ਨੂੰ, ਕੋਈ ਗੱਲ ਨਹੀਂ। ਸ਼ੌਂਕ ਬਾਈ ਕਹਿੰਦਾ ਪੂਰਾ, ਸ਼ੌਂਕ ਦੇ ਚੱਕਰ 'ਚ ਤਾਂ ਜਿਵੇਂ ਬਾਈ ਹੋਰਾਂ ਨੇ ਦੱਸਿਆ ਵੀ ਇਹ ਸੱਜਣ ਕਹਿੰਦਾ ਵੀ ਬਾਹਰੇ ਵੀ ਨਹੀਂ ਜਾਣਾ, ਇੱਥੇ ਹੀ ਕਰਨਾ ਸਿਸਟਮ ਸਾਰਾ, ਫਾਰਮਿੰਗ ਦਾ ਕੰਮ ਬਾਈ ਕਹਿੰਦਾ ਇੱਥੇ ਹੀ ਕਰਨਾ। ਉਹੀ ਗੱਲ ਆ ਵੀ ਕਈ ਦੇਖਣ ਵਾਲੇ ਸੱਜਣ ਕਹਿਣਗੇ ਬਾਹਰ ਵਾਲਿਆਂ ਦੀ ਪਤਾ ਨਹੀਂ ਆਪਾਂ ਨਕਾਤੀ ਕਰਦੇ ਆ, ਕਿਉਂਕਿ ਬਾਹਰੇ ਹੈ ਕੁਛ ਨਹੀਂ, ਬਾਹਰੇ ਦਿਹਾੜੀ ਕਰਨੀ ਆ, ਇੱਥੇ ਆਪਦਾ ਬਿਜ਼ਨਸ ਆ ਨਾ।
ਹਾਂਜੀ।
ਬਾਹਰ ਤੇ ਉਰੇ 'ਚ ਕੀ ਫਰਕ ਦੇਖਦਾ ਫਿਰ?
ਵਧੀਆ ਬਿਜ਼ਨਸ ਆ, ਆਪਦਾ ਘਰ ਦਾ ਬਿਜ਼ਨਸ ਆ।
ਠੀਕ ਹੈ ਗੱਲ ਵੀ ਇੱਥੇ ਜੇ ਗੱਲ ਕਰ ਲਈ ਵੀ ਬਈ ਆਪਦਾ ਆਪਾਂ ਆਪਦੀ ਮਾਲਕੀ ਆ, ਕਹਿਣ ਦਾ ਭਾਵ ਆ।
ਹਾਂ, ਨੌਕਰ ਵੀ ਆਪ ਆ, ਮਾਲਕ ਵੀ ਆਪ ਹੀ ਆ ਇਹਨਾਂ ਦੇ।
ਦੋਨੇ ਚੀਜ਼ਾਂ ਬਾਈ ਕਹਿੰਦਾ ਇੱਥੇ ਆਪ ਆ, ਬਾਹਰੇ ਜਾਵਾਂਗੇ ਬਾਹਰੇ ਇਕੱਲੇ ਨੌਕਰ ਵੱਜਾਂਗੇ, ਚਾਹੇ 10 ਲੱਖ ਤੇ ਲੱਗ ਜਾਓ ਕਿਤੇ ਵੀ ਜਾ ਕੇ।
ਹਾਂ।
ਕਿੰਨੇ ਕ ਜਾਨਵਰ ਪਾਉਣ ਦੀ ਇੱਛਾ ਫਿਰ ਹੁਣ ਫਾਰਮਿੰਗ ਦਾ ਕੰਮ ਸ਼ੁਰੂ ਕਰਨ ਲੱਗੇ?
ਹਾਂਜੀ,
ਮੱਝਾਂ ਪਾਉਣੀਆਂ ਕਿ ਗਾਵਾਂ?
ਦੋਵੇਂ ਪਾਵਾਂਗੇ ਜੀ।
ਮਿਕਸ।
ਹਾਂਜੀ।
ਇਹ ਮੱਝ ਦੇ ਪੈਸੇ ਕਿੰਨੇ ਲਵਾਂਗੇ ਫਿਰ ਆਪਾਂ?
ਫੋਨ ਤੇ ਕਰ ਲਾਂਗੇ।
ਬਾਹਲੇ ਤਾਂ ਨਹੀਂ ਮੰਗਦਾ ਹੈ ਕਿਤੇ?
ਨਹੀਂ, ਬਾਹਲੇ ਨਹੀਂ ਮੰਗਦੇ, ਜਿੰਨੇ ਜਿੰਨੇ ਕੁ ਦੀ ਹੈਗੀ ਆ ਉਨੇ ਮੰਗਾਂਗੇ।
ਮਾਂ ਕਿਤੇ ਫੋਨ ਤੇ ਮੰਗ 4-5 ਲੱਖ ਮੰਗ ਲਏ।
ਇਹਦੇ ਪਹਿਲੇ ਸੂਏ ਦੀ ਇਹਦੀ ਝੋਟੀ 1.75 ਸਾਲ
ਨਹੀਂ, 4-5 ਲੱਖ ਦਾ ਕਾਹਨੂੰ।
ਠੀਕ ਹੈ ਗੱਲ।
ਹਾਂਜੀ,
ਰੁਪਈਏ ਬਾਈ ਕਹਿੰਦਾ ਉਨੀ ਲਵਾਂਗੇ ਜਿੰਨੇ ਉੱਠਦੀ ਆ।
4-5 ਲੱਖ।
ਚਬਾਈ ਦੀ ਪੋਲੀ ਆ
ਹਾਂਜੀ, ਪੂਰੀ ਬੋਲੀ ਹੈ।
ਜਮਾ ਨਲਕੇ
ਏਦੂ ਪਿਛਲੇ ਸੂਏ ਦੀ ਕੱਟੀ ਕਿਹੜੀ ਆ?
ਉਹ ਸਾਹਮਣੇ ਖੜੀ ਹੈ।
ਆ ਜਾ ਦਿਖਾ ਦਿਓ ਵੀ ਫਿਰ ਬੱਚੇ ਵੀ ਦਿਖਾ ਦੇਣਾ ਤੁਹਾਨੂੰ ਕਿੱਦਾਂ ਦੇ ਪਾਉਂਦੀ ਆ। ਇਹ ਇਹਦੀ ਆ ਗਈ ਪਹਿਲੇ ਸੂਏ ਦੀ ਬਾਈ। ਆ ਦੂਜੇ ਸੂਏ ਦਾ ਬਾਈ ਕਹਿੰਦਾ ਮੇਲ ਕਾਫ ਦਿੱਤਾ ਇਹਨੇ।
ਆਹ ਦੇਖੋ,
ਇਹ ਆ ਗਈ ਇਹਦੀ ਫਸਟ ਸੂਏ ਦੀ ਕੱਟੀ। ਕੱਟੀਆਂ ਚੰਗੀਆਂ ਪਾਉਂਦੀ ਆ ਤੇ ਇਸ ਵਾਰੀ ਇਹਦੇ ਨਾਲ ਹੈਗਾ gopi ਦਾ ਕੱਟਾ, ਕਿਉਂਕਿ gopi ਵੀ ਰਿਜ਼ਲਟ ਕਹਿੰਦੇ ਵੀ ਟੌਪ ਹੀ ਕੱਢ ਰਿਹਾ ਅੱਜ ਕੱਲ। gopi ਦਾ ਕੱਟਾ ਵੀ ਜੇ ਗੱਲ ਕਰ ਲਈਏ ਚੰਗੀ ਮਹਿੰ ਦਾ, ਚੰਗੇ ਰੁਪਈਆਂ ਦੀ ਤਿਆਰ ਹੋਣ ਵਾਲਾ ਅੱਗੇ। ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਹੋ ਜੂ। ਸੂਆ ਹੈਗੀ ਆ ਤੀਜਾ। ਚਬਾਈ ਵਾਲੇ ਪੱਖ ਤੋਂ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ, ਪੋਲੀ ਆ ਬਿਲਕੁਲ। ਜਿਵੇਂ ਗਾੜੀ ਬਾਈ ਨੇ ਦੱਸਿਆ ਵੀ ਗਾੜੀ ਇਹਦੀ ਜ਼ਰੂਰ ਆ 4 ਕਿਲੋ ਦੀ, ਕਿਉਂਕਿ ਆਰਡਰ ਦੀ ਧੱਕ ਥੋੜੀ ਜਿਹੀ ਗਾਂਹ ਵਾਲੇ ਬੰਨੇ ਵੱਧ ਰੱਖਦੀ ਆ। ਤੇ ਡਬਲ ਸ਼ੇਡ ਝੋਟੀ ਆ। ਇਹ ਗੱਲ ਇੱਕ ਹੋਰ ਦੱਸ ਦੇਣਾ, ਨੀਲੀ ਦਾ ਟੀਕਾ ਲਵਾ ਦੋਗੇ ਨੀਲੀ ਦਾ ਬੱਚਾ ਪਾ ਦੂਗੀ, ਮੋਰਾ ਦਾ ਲਵਾ ਦੋਗੇ ਮੋਰਾ ਦਾ ਬੱਚਾ ਵੀ ਪਾ ਦੂਗੀ। ਤੇ ਨੰਬਰ ਬੋਲ ਦਿਓ ਬਾਈ ਆਪਣਾ।
97
97793 10318।
ਹਾਂ ਤੁਸੀਂ ਬੋਲ ਦਿਓ, ਮੈਂ ਕਰਾਂ।
9779310318।
9779310318 ਬਾਈ ਦਾ ਨੰਬਰ ਹੈ। ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੰਪਰਕ ਬਾਈ ਨਾਲ ਕਰ ਲਿਓ ਜਿਹੜੇ ਸੱਜਣ ਨੂੰ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।